ਹਾਂਜੀ ਸਟੂਡੈਂਟਸ, ਪਿਛਲੀ ਵੀਡੀਓ ਦੇ ਵਿੱਚ ਅਸੀਂ ਪੰਜਾਬ ਭੂਗੋਲ ਦੀ ਜਿਹੜੀ ਥਿਊਰੀ ਪਾਰਟ ਕੀਤਾ ਹੈ ਡਿਟੇਲ ਦੇ ਵਿੱਚ। ਇਸ ਵੀਡੀਓ ਦੇ ਵਿੱਚ ਅਸੀਂ ਉਸ ਥਿਊਰੀ ਪਾਰਟ ਨੂੰ ਅੱਗੇ ਪੱਕਾ ਕਰਨ ਲਈ ਕੁਐਸਚਨ ਆਨਸਰ ਕਰਾਂਗੇ। ਇਹ ਜਿਹੜੇ ਕੁਐਸਚਨ ਆਨਸਰ ਨੇ, ਤੁਹਾਡੇ ਕੰਪੀਟੀਸ਼ਨ ਟੈਸਟਾਂ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਹੋਣਗੇ ਤੁਹਾਡੇ ਲਈ। ਸਾਡਾ ਪਹਿਲਾ ਕੁਐਸਚਨ ਹੈਗਾ, ਮਾਲਵਾ ਤੇ ਦੁਆਬਾ ਖੇਤਰ ਕਿਸ ਨਦੀ ਦੁਆਰਾ ਵੱਖ ਕੀਤੇ ਗਏ ਹਨ? ਸਤਲੁਜ। ਕਿਹੜੀ ਨਦੀ ਨੂੰ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ? ਸਤਲੁਜ ਨੂੰ। ਇਸ ਸਮੇਂ ਪੰਜਾਬ ਵਿੱਚ ਸਦਾਬਹਾਰ ਵਗਣ ਵਾਲੇ ਕਿੰਨੇ ਦਰਿਆ ਨੇ? ਤਿੰਨ। ਕਿਹੜੇ ਕਿਹੜੇ? ਸਤਲੁਜ, ਰਾਵੀ ਤੇ ਬਿਆਸ। ਕਿਹੜੀ ਜਗ੍ਹਾ ਬਿਆਸ ਤੇ ਸਤਲੁਜ ਮਿਲਦੇ ਨੇ ਤੇ ਮਿਲਣ ਤੋਂ ਬਾਅਦ ਸਿਰਫ ਸਤਲੁਜ ਨਾਮ ਰਹਿ ਜਾਂਦਾ ਏ? ਹਰੀਕੇ ਪੱਤਣ। ਦੋਨੇ ਦਰਿਆ ਮਿਲਦੇ ਨੇ ਆਪਸ 'ਚ, ਪਰ ਅੱਗੇ ਜਾ ਕੇ ਸਿਰਫ ਸਤਲੁਜ ਨਾਮ ਦਾ ਦਰਿਆ ਬਚ ਜਾਂਦਾ ਹੈ। ਸਿੰਧ ਘਾਟੀ ਦੀ ਸ਼ੁਰੂਆਤ ਕਿੱਥੋਂ ਹੋਈ? ਰੇਮੂ ਗਲੇਸ਼ੀਅਰ ਦੀ ਮਾਨਸਰੋਵਰ ਝੀਲ ਤੇ ਕੈਲਾਸ਼ ਰੇਂਜ। ਗੋਮਲ ਖਾਸ ਹਿਮਾਲਿਆ ਵਿੱਚ ਮੁੱਖ ਤੌਰ ਤੇ ਕਿਸ ਲਈ ਵਰਤਿਆ ਜਾਂਦਾ ਹੈ? ਵਪਾਰ ਲਈ। ਗੋਮਲ ਪਾਸ ਕੀ ਆ? ਰਸਤਾ ਏ, ਪਹਾੜੀ ਰਸਤਾ ਗੋਮਲ ਪਾਸ। ਸਤਲੁਜ ਕਿੱਥੋਂ ਨਿਕਲਦੀ ਹੈ? ਰਕਸ਼ਸਤਾਲ ਝੀਲ, ਮਾਨਸ ਸਰੋਵਰ ਝੀਲ ਦੇ ਨੇੜੇ, ਤਿੱਬਤ। ਪੰਜਾਬ ਵਿੱਚ ਸਤਲੁਜ ਨਦੀ ਕਿੱਥੇ ਦਾਖਲ ਹੁੰਦੀ ਆ? ਨੰਗਲ, ਰੋਪੜ ਜ਼ਿਲ੍ਹੇ ਦੇ ਵਿੱਚ। ਰਾਵੀ ਕਿੱਥੋਂ ਨਿਕਲਦੀ ਆ? ਹਿਮਾਚਲ ਪ੍ਰਦੇਸ਼ ਦੀਆਂ ਕੁੱਲੂ ਦੀਆਂ ਪਹਾੜੀਆਂ ਦੇ ਨੇੜੇ ਰੋਹਤਾਂਗ ਪਾਸ ਦੇ ਪੱਛਮ ਵਿੱਚ। ਰਾਵੀ ਨਦੀ ਪੰਜਾਬ ਵਿੱਚ ਕਿੱਥੇ ਦਾਖਲ ਹੁੰਦੀ ਆ? ਚੰਬਾ ਬਾਰਡਰ ਤੇ ਚੌਧ ਪਿੰਡ ਵਿੱਚ ਦਾਖਲ ਹੁੰਦੀ ਆ। ਭਾਖੜਾ ਨੰਗਲ ਪ੍ਰੋਜੈਕਟ ਨੂੰ ਕਿਹੜੀ ਨਦੀ ਪਾਣੀ ਦਿੰਦੀ ਆ? ਸਤਲੁਜ। ਸਤਲੁਜ ਦਰਿਆ ਦੇ ਕੰਢੇ ਤੇ ਵਸੇ ਕੁਝ ਪੰਜਾਬ ਦੇ ਕਸਬਿਆਂ ਦੇ ਨਾਮ? ਫਿਲੌਰ, ਰੋਪੜ, ਹਰੀਕੇ ਤੇ ਫਿਰੋਜ਼ਪੁਰ। ਬਿਆਸ ਨਦੀ ਕਿੱਥੋਂ ਨਿਕਲਦੀ ਆ? ਕੁੱਲੂ ਪਹਾੜੀਆਂ ਦੇ ਨੇੜੇ ਰੋਹਤਾਂਗ ਦੇ ਬਿਆਸ ਕੁੰਡ ਵਿੱਚੋਂ ਨਿਕਲਦੀ ਆ। ਬਿਆਸ ਨਦੀ ਪੰਜਾਬ ਵਿੱਚ ਦਾਖਲ ਕਿੱਥੇ ਹੁੰਦੀ ਆ? ਤਲਵਾੜਾ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚ। ਰਾਵੀ ਨਦੀ ਤੇ ਬਣਾਏ ਗਏ ਹਾਈਡਰੋ ਬਿਜਲੀ ਪ੍ਰੋਜੈਕਟ ਦਾ ਨਾਮ? ਸ਼ਾਹਪੁਰ ਕੰਡੀ ਪ੍ਰੋਜੈਕਟ, ਥੀਨ ਡੈਮ ਤੇ। ਘੱਗਰ ਕਿਹੋ ਜਿਹੀ ਨਦੀ ਆ? ਮੌਸਮੀ ਨਦੀ ਆ, ਜਿਹੜੀ ਮੌਨਸੂਨ ਦੌਰਾਨ ਵਗਦੀ ਆ। ਘੱਗਰ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ? ਹਿਮਾਚਲ ਪ੍ਰਦੇਸ਼ ਦੇ ਉੱਤਰ ਪੱਛਮ ਵਿੱਚ ਸਥਿਤ ਸ਼ਿਵਾਲਿਕ ਪਹਾੜੀਆਂ ਤੋਂ। ਪੰਜਾਬ ਵਿੱਚ ਘੱਗਰ ਡੈਸ਼ ਜ਼ਿਲ੍ਹਿਆਂ ਵਿੱਚੋਂ ਲੰਘਦੀ ਹੈ। ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚੋਂ? ਪਟਿਆਲਾ, ਸੰਗਰੂਰ ਤੇ ਮਾਨਸਾ। ਪੰਜਾਬ ਤੋਂ ਬਾਅਦ ਰਾਜਸਥਾਨ ਵਿੱਚ ਦਾਖਲ ਹੋਣ ਤੋਂ ਬਾਅਦ ਘੱਗਰ ਕਿਹੜੇ ਨਾਮ ਵਜੋਂ ਜਾਣੀ ਜਾਂਦੀ ਹੈ? ਹਕਰਾ। ਕਿਸ ਨਦੀ ਤੋਂ ਸਰਹੰਦ ਨਗਰ ਦਾ ਜਨਮ ਹੋਇਆ? ਸਤਲੁਜ ਤੋਂ।
ਹਾਂਸੀ ਬੁਟਾਣਾ ਨਹਿਰ ਕਿਹੜੇ ਰਾਜਾਂ ਵਿਚਕਾਰ ਵਿਵਾਦ ਦਾ ਮੁੱਦਾ ਹੈ? ਕਿਹੜੇ ਰਾਜਾਂ ਵਿਚਕਾਰ ਵਿਵਾਦ ਦਾ ਮੁੱਦਾ ਹੈ? ਹਰਿਆਣਾ ਤੇ ਪੰਜਾਬ ਵਿਚਕਾਰ। ਬਿਆਸ ਤੇ ਸਤਲੁਜ ਦਰਿਆਵਾਂ ਵਿਚਕਾਰ ਖੇਤਰ ਨੂੰ ਕੀ ਕਹਿੰਦੇ ਨੇ? ਬਿਸਤ ਦੁਆਬ। ਸਿੰਧ ਸਾਗਰ ਦੁਆਬ ਕਿਹੜੀਆਂ ਦੋ ਨਦੀਆਂ ਦੇ ਵਿਚਕਾਰ ਇੱਕ ਖੇਤਰ ਆ? ਸਿੰਧ ਤੇ ਜੇਲਮ ਦੇ ਵਿਚਕਾਰ। ਦੁਆਬਾ ਕਿਹੜੀਆਂ ਦੋ ਨਦੀਆਂ ਦੇ ਵਿਚਕਾਰ ਦਾ ਖੇਤਰ ਹੈ? ਸਤਲੁਜ ਤੇ ਬਿਆਸ ਦੇ। ਦੁਆਬਾ ਖੇਤਰ ਵਿੱਚ ਮੁੱਖ ਜ਼ਿਲ੍ਹੇ ਕਿਹੜੇ ਨੇ? ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ ਤੇ ਕਪੂਰਥਲਾ। ਮਾਲਵਾ ਸਤਲੁਜ ਦੇ ਦੱਖਣ ਵੱਲ ਦਾ ਖੇਤਰ ਹੈ। ਇਸ ਖੇਤਰ ਦੇ ਮਹੱਤਵਪੂਰਨ ਜ਼ਿਲ੍ਹੇ ਨੇ ਲੁਧਿਆਣਾ, ਪਟਿਆਲਾ, ਸੰਗਰੂਰ, ਬਠਿੰਡਾ ਤੇ ਮੋਹਾਲੀ। ਮਾਝਾ ਖੇਤਰ ਦੇ ਮਹੱਤਵਪੂਰਨ ਜ਼ਿਲ੍ਹੇ ਨੇ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਤੇ ਤਰਨਤਾਰਨ। ਮਾਝੇ ਦੇ ਮੈਦਾਨ ਕਿਹੜੀ ਦੋ ਨਦੀਆਂ ਵਿਚਕਾਰ ਸਥਿਤ ਆ? ਰਾਵੀ ਤੇ ਬਿਆਸ ਦੇ ਵਿਚਕਾਰ। ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਤੇ ਤਰਨਤਾਰਨ ਜ਼ਿਲ੍ਹੇ ਕਿਸ ਖੇਤਰ ਅਧੀਨ ਆਉਂਦੇ ਨੇ? ਮਾਝਾ। ਰਚਨਾ ਦੁਆਬ ਡੈਸ਼ ਨਦੀਆਂ ਦੇ ਵਿਚਕਾਰ। ਕਿਹੜੀਆਂ ਕਿਹੜੀਆਂ ਨਦੀਆਂ? ਚਨਾਬ ਤੇ ਰਾਵੀ ਦੇ ਵਿਚਕਾਰ। ਥੀਨ ਡੈਮ ਰਾਵੀ ਨਦੀ ਤੇ ਬਣਿਆ ਹੋਇਆ ਹੈ। ਭਾਖੜਾ ਨੰਗਲ ਪ੍ਰੋਜੈਕਟ ਕਦੋਂ ਸ਼ੁਰੂ ਹੋਇਆ? 1948 ਦੇ ਵਿੱਚ। ਦੁਨੀਆ ਦਾ ਸਭ ਤੋਂ ਉੱਚਾ ਗ੍ਰੈਵਿਟੀ ਡੈਮ ਕਿਹੜਾ ਹੈ? ਭਾਖੜਾ ਨੰਗਲ ਡੈਮ। ਪੰਡੋਹ ਡੈਮ ਤੇ ਪੌਂਗ ਰਿਜ਼ਰਵਰ ਕਿਹੜੀ ਨਦੀ ਤੇ ਬਣੇ ਹੋਏ ਨੇ? ਬਿਆਸ ਨਦੀ ਤੇ। ਭਾਖੜਾ ਨੰਗਲ ਡੈਮ ਕਿਸ ਨਦੀ ਤੇ ਬਣਿਆ ਹੋਇਆ ਹੈ? ਸਤਲੁਜ ਨਦੀ ਤੇ ਬਣਿਆ ਹੋਇਆ ਹੈ। ਭਾਖੜਾ ਨੰਗਲ ਡੈਮ ਤੇ ਬਣੇ ਰਿਜ਼ਰਵਰ ਦਾ ਨਾਮ ਦੱਸੋ। ਗੋਬਿੰਦ ਸਾਗਰ। ਭਾਖੜਾ ਨੰਗਲ ਪਾਣੀ ਰਿਜ਼ਰਵ ਕਰਨ ਵਾਲਾ ਡੈਸ਼ ਸਭ ਤੋਂ ਵੱਡਾ ਰਿਜ਼ਰਵਰ ਸਰੋਵਰ ਹੈ। ਕਿਹੜਾ ਹੈ? ਦੂਜੇ ਨੰਬਰ ਦਾ। ਭਾਖੜਾ ਦਾ ਸਭ ਤੋਂ ਵੱਡਾ ਪਾਣੀ ਰਿਜ਼ਰਵ ਕਰਨ ਵਾਲਾ ਸਰੋਵਰ ਕਿਹੜਾ ਹੈ? ਇੰਦਰਾ ਸਾਗਰ ਡੈਮ, ਨਰਮਦਾ ਨਦੀ ਤੇ, ਮੱਧ ਪ੍ਰਦੇਸ਼ ਵਿੱਚ। ਭਾਖੜਾ ਨੰਗਲ ਏਸ਼ੀਆ ਦਾ ਸਭ ਤੋਂ ਉੱਚਾ ਡੈਮ ਕਿੰਨਵੇਂ ਨੰਬਰ ਵਾਲਾ ਹੈ? ਦੂਜੇ ਵਾਲਾ, ਦੂਜਾ ਉੱਚਾ ਡੈਮ ਆ ਇਹ। ਰਾਵੀ ਨਦੀ ਤੇ ਬਣੇ ਰਣਜੀਤ ਸਾਗਰ ਡੈਮ ਨੂੰ ਡੈਸ਼ ਵੀ ਕਿਹਾ ਜਾਂਦਾ ਹੈ। ਥੀਨ ਡੈਮ। ਪੰਜਾਬ ਦਾ ਭੂਗੋਲਿਕ ਖੇਤਰ ਕਿੰਨਾ ਹੈ? 50,362 ਵਰਗ ਕਿਲੋਮੀਟਰ। ਪੰਜਾਬ ਦਾ ਜੰਗਲਾਤ ਕਵਰ ਏਰੀਆ ਕਿੰਨਾ ਹੈ? 3.67%। ਪੰਜਾਬ ਵਿੱਚ ਜੰਗਲਾਤ ਖੇਤਰ ਕਿੰਨਾ ਹੈ? ਕੁੱਲ ਰਾਜ ਦਾ 6.12%। ਪੰਜਾਬ ਦਾ ਜੰਗਲਾਤ ਖੇਤਰ ਕਿੰਨਾ ਹੈ ਵਰਗ ਕਿਲੋਮੀਟਰਾਂ 'ਚ ਅਸੀਂ ਜੇ ਦੇਖੀਏ, ਕਿੰਨੇ ਪਰਸੈਂਟ ਆ ਇੱਥੇ? ਇੱਥੇ ਕਿੰਨੇ ਵਰਗ ਕਿਲੋਮੀਟਰ? 3084 ਵਰਗ ਕਿਲੋਮੀਟਰ। ਰਿਜ਼ਰਵ ਜੰਗਲੀ ਖੇਤਰ ਕੁੱਲ ਜੰਗਲਾਤ ਖੇਤਰ ਦਾ ਡੈਸ਼ ਹਿੱਸਾ ਹੈ। ਰਿਜ਼ਰਵ ਜੰਗਲੀ ਖੇਤਰ ਕਿੰਨਾ ਹੈ? ਕੁੱਲ ਜੰਗਲਾਤ ਖੇਤਰ ਦਾ 1.43%। ਸੁਰੱਖਿਅਤ ਜੰਗਲੀ ਖੇਤਰ ਕੁੱਲ ਜੰਗਲਾਤ ਖੇਤਰ ਦਾ ਡੈਸ਼ ਹਿੱਸਾ ਹੈ। ਕਿੰਨਾ ਹੈ? 36.87 ਜਿਹੜਾ ਇਹ ਪਰਸੈਂਟ।
ਅਵਰਗੀਕ੍ਰਿਤ ਜੰਗਲ ਕੁੱਲ ਜੰਗਲਾਤ ਖੇਤਰ ਦਾ ਕਿੰਨਾ ਹਿੱਸਾ? ਅਵਰਗੀਕ੍ਰਿਤ ਮੀਨਜ਼ ਜਿਹੜਾ ਕਿ ਕਿਸੇ ਉਹਦੇ ਵਿੱਚ ਨਹੀਂ ਹੈਗਾ, ਕਲਾਸੀਫਿਕੇਸ਼ਨ 'ਚ ਨਹੀਂ ਹੈਗਾ, 61.70%। ਪੰਜਾਬ ਦੇ ਕਿਸ ਜ਼ਿਲ੍ਹੇ ਦੇ ਹਿੱਸੇ ਜੰਗਲਾਂ ਵਿੱਚ ਦਾ ਸਭ ਤੋਂ ਵੱਧ ਖੇਤਰ ਆਉਂਦਾ ਹੈ? ਹੁਸ਼ਿਆਰਪੁਰ। ਸਭ ਤੋਂ ਘੱਟ ਜੰਗਲਾਤ ਖੇਤਰ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਪਾਇਆ ਜਾਂਦਾ ਹੈ? ਫਤਿਹਗੜ੍ਹ ਸਾਹਿਬ ਦੇ ਵਿੱਚ। ਪੁਨਰਗਠਨ ਤੋਂ ਪਹਿਲਾਂ ਡੈਸ਼ ਤੋਂ ਡੈਸ਼ ਤੱਕ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਸੀ। ਕਿਹੜੇ ਸਾਲ ਤੋਂ ਕਿਹੜੇ ਸਾਲ ਤੱਕ? 1952 ਤੋਂ ਲੈ ਕੇ 1966 ਤੱਕ। ਚੰਡੀਗੜ੍ਹ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਕਦੋਂ ਐਲਾਨਿਆ ਗਿਆ? ਸਾਲ 1966 ਵਿੱਚ, ਪੰਜਾਬ ਨੂੰ ਤਿੰਨ ਹਿੱਸਿਆਂ ਵਿੱਚ ਵੰਡਣ ਤੋਂ ਬਾਅਦ। ਚੰਡੀਗੜ੍ਹ ਦਾ ਪ੍ਰਸ਼ਾਸਨ ਪਹਿਲੀ ਵਾਰ ਮੁੱਖ ਕਮਿਸ਼ਨਰ ਤੋਂ ਇਸ ਦੇ ਪ੍ਰਸ਼ਾਸਕ ਨੂੰ ਕਦੋਂ ਤਬਦੀਲ ਕੀਤਾ ਗਿਆ ਸੀ? 1 ਜੂਨ 1984 ਨੂੰ ਪੰਜਾਬ ਦੇ ਰਾਜਪਾਲ ਨੇ ਯੂਟੀ ਚੰਡੀਗੜ੍ਹ ਦੇ ਸਿੱਧੇ ਪ੍ਰਸ਼ਾਸਨ ਨੂੰ ਪ੍ਰਬੰਧਕ ਦੇ ਤੌਰ ਤੇ ਸੰਭਾਲ ਲਿਆ ਸੀ। ਚੰਡੀਗੜ੍ਹ ਦਾ ਪ੍ਰਬੰਧਕ ਕੌਣ ਹੈ? ਪੰਜਾਬ ਦਾ ਰਾਜਪਾਲ। ਚੰਡੀਗੜ੍ਹ ਦਾ ਨਾਮ ਕਿਸ ਦੇ ਨਾਮ ਤੇ ਰੱਖਿਆ ਗਿਆ? ਚੰਡੀ ਮੰਦਰ ਤੇ। ਚੰਡੀਗੜ੍ਹ ਦਾ ਨੀਂਹ ਪੱਥਰ ਡੈਸ਼ ਵਿੱਚ ਰੱਖਿਆ ਗਿਆ ਸੀ? 1952 ਵਿੱਚ। ਰੋਜ਼ ਗਾਰਡਨ ਨੂੰ ਏਸ਼ੀਆ ਦਾ ਸਭ ਤੋਂ ਵੱਡਾ ਰੋਜ਼ ਗਾਰਡਨ ਮੰਨਿਆ ਜਾਂਦਾ ਹੈ। ਇਹ ਕਿਸ ਦੀ ਮਾਹਰ ਸੇਧ ਹੇਠ 1967 ਵਿੱਚ ਬਣਾਇਆ ਗਿਆ ਸੀ? Doctor MS Randhawa. Chandigarh ਦਾ ਪਹਿਲਾ ਚੀਫ ਕਮਿਸ਼ਨਰ ਕੌਣ ਸੀ? Doctor MS Randhawa. Chandigarh ਦਾ ਪਹਿਲਾ ਪ੍ਰਬੰਧਕ ਕੌਣ ਸੀ? ਭੈਰਵ ਦੱਤ ਪਾਂਡੇ। ਰੋਜ਼ ਗਾਰਡਨ ਦਾ ਨਾਮ ਕਿਸ ਦੇ ਨਾਮ ਤੇ ਰੱਖਿਆ ਗਿਆ? ਭਾਰਤ ਦੇ ਸਾਬਕਾ ਰਾਸ਼ਟਰਪਤੀ ਜ਼ਾਕਿਰ ਹੁਸੈਨ ਦੇ। ਰਾਕ ਗਾਰਡਨ ਦਾ ਨਿਰਮਾਣ ਕਿਸ ਦੁਆਰਾ ਕੀਤਾ ਗਿਆ? ਨੇਕ ਚੰਦ ਦੁਆਰਾ। ਚੰਡੀਗੜ੍ਹ ਤੋਂ ਲੋਕ ਸਭਾ ਦੀਆਂ ਕਿੰਨੀਆਂ ਸੀਟਾਂ ਨੇ? ਇੱਕ। ਚੰਡੀਗੜ੍ਹ ਦਾ ਮੌਜੂਦਾ ਜਿਹੜਾ ਸੰਸਦ ਮੈਂਬਰ ਕੌਣ ਆ? ਕਿਰਨ ਖੇਰ। ਪੰਜਾਬ ਵਿੱਚ ਕਿਹੜੇ-ਕਿਹੜੇ ਵੇਟਲੈਂਡ ਨੂੰ ਰਾਮਸਰ ਸਾਈਟ ਵਜੋਂ ਐਲਾਨਿਆ ਗਿਆ? ਹਰੀਕੇ, ਕਾਂਜਲੀ, ਰੋਪੜ, ਕੇਸ਼ੋਪੁਰ ਮਿਆਨੀ, ਬਿਆਸ ਕੰਜ਼ਰਵੇਸ਼ਨ ਰਿਜ਼ਰਵ, ਨੰਗਲ। ਪੰਜਾਬ ਵਿੱਚ ਰਾਸ਼ਟਰੀ ਵੇਟਲੈਂਡ ਕਿਹੜਾ ਹੈ? ਰਣਜੀਤ ਸਾਗਰ। ਪੰਜਾਬ ਵਿੱਚ ਕਿੰਨੇ ਵੇਟਲੈਂਡ ਨੇ? 21, 12 ਕੁਦਰਤੀ ਨੇ, 9 ਮਨੁੱਖ ਦੁਆਰਾ ਬਣਾਏ ਗਏ ਨੇ। ਕਿਹੜੇ ਵੇਟਲੈਂਡ ਨੂੰ ਬੰਬੇ ਨੈਚੁਰਲ ਹਿਸਟਰੀ ਸੁਸਾਇਟੀ ਦੁਆਰਾ IBA ਮਹੱਤਵਪੂਰਨ ਬਰਡ ਏਰੀਆ ਮੰਨਿਆ ਜਾਂਦਾ ਹੈ? ਹਰੀਕੇ ਵੇਟਲੈਂਡ ਨੂੰ। ਜਸਤਰਵਾਲ ਇੱਕ ਡੈਸ਼ ਵੇਟਲੈਂਡ ਆ, ਕੁਦਰਤੀ ਵੇਟਲੈਂਡ ਆ। ਰਣਜੀਤ ਸਾਗਰ ਇੱਕ ਡੈਸ਼ ਵੇਟਲੈਂਡ ਆ, ਮਨੁੱਖ ਦੁਆਰਾ ਬਣਾਇਆ ਗਿਆ ਵੇਟਲੈਂਡ ਆ। ਪੰਜਾਬ ਰਾਜ ਦੇ ਨਕਸ਼ੇ ਦੀ ਸ਼ਕਲ ਕਿਸ ਤਰ੍ਹਾਂ ਦੀ ਹੈ? ਤਿਕੋਣੀ। ਪੰਜਾਬ ਭਾਰਤ ਦੇ ਕਿੰਨੇ ਰਾਜਾਂ ਦੀ ਸਰਹੱਦ ਨੂੰ ਛੂੰਹਦਾ ਏ?
ਤਾਂ ਸਾਡਾ ਆਨਸਰ ਕੀ ਆਊਗਾ? ਤਿੰਨ ਰਾਜਾਂ ਦੀ ਸਰਹੱਦ ਨੂੰ ਛੂੰਹਦਾ ਏ। ਅੱਗੇ, ਪੰਜਾਬ ਦਾ ਰਾਜ ਜਾਨਵਰ ਬਲੈਕ ਬੱਕ, ਕਾਲਾ ਹਿਰਨ ਹੈ, ਜਦੋਂ ਕਿ ਰਾਜ ਰੁੱਖ ਕੀ ਹੈ? ਸ਼ੀਸ਼ਮ। ਖੇਤਰਫਲ ਅਨੁਸਾਰ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ। ਪੰਜਾਬ ਦੇ ਕਿਸ ਜ਼ਿਲ੍ਹੇ ਦਾ ਨਾਮ ਬਦਲ ਕੇ ਸ਼ਹੀਦ ਭਗਤ ਸਿੰਘ ਨਗਰ ਰੱਖਿਆ ਗਿਆ? ਨਵਾਂ ਸ਼ਹਿਰ ਦਾ। ਪੰਜਾਬ ਦਾ ਸਭ ਤੋਂ ਘੱਟ ਆਬਾਦੀ ਵਾਲਾ ਜ਼ਿਲ੍ਹਾ ਬਰਨਾਲਾ ਏ, ਜਦੋਂ ਕਿ ਸਭ ਤੋਂ ਵੱਧ ਆਬਾਦੀ ਵਾਲਾ ਜ਼ਿਲ੍ਹਾ ਕਿਹੜਾ ਏ? ਲੁਧਿਆਣਾ। ਸਭ ਤੋਂ ਵੱਡਾ ਜ਼ਿਲ੍ਹਾ ਖੇਤਰਫਲ ਅਨੁਸਾਰ ਲੁਧਿਆਣਾ ਹੈ, ਜਦਕਿ ਸਭ ਤੋਂ ਛੋਟਾ ਜ਼ਿਲ੍ਹਾ ਖੇਤਰਫਲ ਅਨੁਸਾਰ ਕਿਹੜਾ ਏ? ਪਠਾਨਕੋਟ। ਕਿਸ ਰਾਜ ਵਿੱਚ ਅਨੁਸੂਚਿਤ ਜਾਤੀਆਂ ਦੀ ਅਨੁਪਾਤ ਸਭ ਤੋਂ ਵੱਧ ਆ? ਪੰਜਾਬ ਰਾਜ ਵਿੱਚ। ਪੰਜਾਬ ਦੇ ਕੰਜ਼ਰਵੇਸ਼ਨ ਰਿਜ਼ਰਵ ਦੱਸੋ, ਚਾਰ ਨੇ: ਰੱਖ ਸਰਾਏ ਅਮਾਨਤ ਖਾਨ, ਰੋਪੜ ਵੇਟਲੈਂਡ, ਬਿਆਸ ਦਰਿਆ, ਰਣਜੀਤ ਸਾਗਰ ਡੈਮ ਕੰਜ਼ਰਵੇਸ਼ਨ ਰਿਜ਼ਰਵ। ਪੰਜਾਬ ਦੇ ਕਮਿਊਨਿਟੀ ਰਿਜ਼ਰਵ ਚਾਰ ਨੇ: ਕੇਸ਼ੋਪੁਰ ਛੰਭ ਰਿਜ਼ਰਵ, ਲਾਲਵਾ ਰਿਜ਼ਰਵ, ਸਿਸਵਾਂ, ਪੰਨੀਵਾਲਾ, ਗੁਜਮਲ, ਹਰੀਪੁਰਾ, ਦੀਵਾਨਖੇੜਾ ਕਮਿਊਨਿਟੀ ਰਿਜ਼ਰਵ। ਕਿਹੜੀ ਜੰਗਲੀ ਜੀਵ ਸੈਂਚੁਰੀ ਕਾਲੇ ਹਿਰਨ ਲਈ ਮਸ਼ਹੂਰ ਆ? ਅਬੋਹਰ। ਜ਼ੀਰਕਪੁਰ ਦੇ ਨੇੜੇ ਮਸ਼ਹੂਰ ਛੱਤਬੀੜ ਚਿੜੀਆ ਘਰ ਦਾ ਦੂਜਾ ਨਾਮ ਕੀ ਆ? ਮਹਿੰਦਰ ਚੌਧਰੀ ਜ਼ੂਲੋਜੀਕਲ ਪਾਰਕ। ਇਹ ਲਾਇਨ ਸਫਾਰੀ ਲਈ ਮਸ਼ਹੂਰ ਆ। ਲੁਧਿਆਣਾ ਚਿੜੀਆ ਘਰ ਲਈ ਮਸ਼ਹੂਰ ਆ, ਟਾਈਗਰ ਸਫਾਰੀ ਲਈ। ਮਿੰਨੀ ਚਿੜੀਆ ਘਰ ਨੀਲੋਂ ਲੁਧਿਆਣਾ ਵਿਖੇ ਡੈਸ਼ ਲਈ ਪ੍ਰਸਿੱਧ ਆ, ਡੀਅਰ ਪਾਰਕ ਜਾਂ ਹਿਰਨ ਪਾਰਕ ਲਈ। ਪਸ਼ੂਆਂ ਨੂੰ ਗੋਦ ਲੈਣ ਦੀਆਂ ਯੋਜਨਾਵਾਂ ਪੰਜਾਬ ਵਿੱਚ ਸ਼ੁਰੂ ਕੀਤੀਆਂ ਗਈਆਂ ਸਾਰੇ ਚਿੜੀਆ ਘਰ ਵਿੱਚ। ਆਮ ਖਾਸ ਬਾਗ ਕਿੱਥੇ ਆ? ਸਰਹੰਦ। ਪੰਜਾਬ ਦੇ ਕਿਹੜੇ ਖੇਤਰ ਵਿੱਚ ਹੜ੍ਹ ਪ੍ਰਭਾਵਿਤ ਮੈਦਾਨ ਜਾਂ ਵੇਟ ਮਿੱਟੀ ਪਾਈ ਜਾਂਦੀ ਹੈ? ਰੋਪੜ, ਫਾਜ਼ਿਲਕਾ, ਜ਼ੀਰਾ ਤੇ ਮੋਗਾ ਖੇਤਰ ਵਿੱਚ। ਸਭ ਤੋਂ ਵੱਧ ਉਤਪਾਦਕੀ ਤੇ ਉਪਜਾਊ ਚੀਕਣੀ ਮਿੱਟੀ ਕਿੱਥੇ ਪਾਈ ਜਾਂਦੀ ਹੈ? ਜ਼ਿਆਦਾਤਰ ਬਾਰੀ ਦੁਆਬ ਕੋਲ, ਜਿਵੇਂ ਕਿ ਜਲੰਧਰ ਤੇ ਕਪੂਰਥਲੇ ਜ਼ਿਲ੍ਹਿਆਂ ਵਿੱਚ। ਪੰਜਾਬ ਦੇ ਮੈਦਾਨ ਇੰਡੋ ਗੈਂਗੇਟਿਕ ਡਰੇਨੇਜ ਸਿਸਟਮ ਵਿੱਚ ਹਨ। ਪੰਜਾਬ ਦੇ ਮੈਦਾਨ ਕਿਵੇਂ ਬਣੇ ਨੇ? ਹਿਮਾਲਿਆ ਤੋਂ ਲਿਆਂਦੇ ਐਲੂਵੀਅਮ ਦੇ ਜਮ੍ਹਾਂ ਹੋਣ ਨਾਲ। ਰੇਤਲੀ ਮਿੱਟੀ ਪੰਜਾਬ ਦੇ ਕਿਸ ਖੇਤਰ ਵਿੱਚ ਮਿਲਦੀ ਹੈ? ਦੱਖਣੀ ਪੂਰਬੀ ਪੰਜਾਬ ਵਿੱਚ। ਕੰਢੀ ਮਿੱਟੀ ਡੈਸ਼ ਵਿੱਚ ਪਾਈ ਜਾਂਦੀ ਹੈ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਹੇਠਲੇ ਹਿੱਸੇ, ਜਿਵੇਂ ਪਠਾਨਕੋਟ, ਗੁਰਦਾਸਪੁਰ ਤੇ ਰੋਪੜ ਜ਼ਿਲ੍ਹਾ। ਅੱਪਰ ਬਾਰੀ ਦੁਆਬ ਨਹਿਰ ਕਿਸ ਨਦੀ ਚੋਂ ਨਿਕਲਦੀ ਹੈ? ਰਾਵੀ ਵਿੱਚੋਂ। ਜੰਗਲਾਤ ਮਿੱਟੀ ਡੈਸ਼ ਖੇਤਰ ਵਿੱਚ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਉੱਪਰਲੇ ਹਿੱਸੇ ਵਿੱਚ, ਜਿਵੇਂ ਕਿ ਗੁਰਦਾਸਪੁਰ, ਹੁਸ਼ਿਆਰਪੁਰ ਤੇ ਜ਼ਿਲ੍ਹਾ ਰੋਪੜ। ਸਿਰੋਜ਼ੈਮ ਮਿੱਟੀ ਜ਼ਿਆਦਾਤਰ ਮਾਲਵਾ ਖੇਤਰ ਵਿੱਚ, ਜਿਵੇਂ ਕਿ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਆਦਿ ਵਿੱਚ ਪਾਈ ਜਾਂਦੀ ਆ। ਪੋਡਜ਼ੋਲਿਕ ਮਿੱਟੀ ਦਾ ਇੱਕ ਹੋਰ ਨਾਮ ਕੀ ਹੈ? ਜੰਗਲਾਤ ਮਿੱਟੀ। ਸਿਰੋਜੈਮ ਦਾ ਇੱਕ ਹੋਰ ਨਾਮ ਕੀ ਹੈ? ਸਲੇਟੀ ਸੈਂਡੀ ਮਿੱਟੀ। ਪੰਜਾਬ ਦੇ ਕਿੰਨੇ ਪ੍ਰਤੀਸ਼ਤ ਖੇਤਰਾਂ ਵਿੱਚ ਚੀਕਣੀ ਮਿੱਟੀ ਹੈ?
29%। ਚੀਕਣੀ ਮਿੱਟੀ ਇੱਥੇ ਮਿਸ ਪ੍ਰਿੰਟਿੰਗ ਆ, ਇੱਥੇ 25% ਏਰੀਆ ਜਿਹੜਾ ਉਹ ਚੀਕਣੀ ਮਿੱਟੀ ਨਾਲ ਕਵਰ ਆ, ਤਾਂ ਇਸ ਲਈ ਸਾਡਾ ਆਨਸਰ ਕੀ ਹੋਊਗਾ? 25%। ਪੰਜਾਬ ਵਿੱਚ ਕਿਸ ਕਿਸਮ ਦਾ ਮੌਸਮ ਹੁੰਦਾ? ਸਬ ਟ੍ਰੋਪੀਕਲ ਮੌਨਸੂਨ ਕਿਸਮ ਦਾ ਮੌਸਮ ਹੁੰਦਾ ਹੈ। ਪੰਜਾਬ ਵਿੱਚ ਮੌਨਸੂਨ ਕਿਸ ਤਰ੍ਹਾਂ ਦੀ ਵਰਖਾ ਕਰਦੇ ਨੇ? ਦੱਖਣੀ ਪੱਛਮੀ ਮੌਨਸੂਨ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਦੀ ਸ਼ਾਖਾ ਰਾਹੀਂ ਦਰਮਿਆਨੀ ਬਾਰਿਸ਼ ਕਰਦੇ ਨੇ। ਮੌਨਸੂਨ ਦੀ ਆਮਦ ਪੰਜਾਬ ਵਿੱਚ ਸੰਕੇਤ ਕਰਦੀ ਹੈ ਸਾਉਣੀ ਦੀਆਂ ਫਸਲਾਂ ਦੀ ਬਿਜਾਈ ਦੀ ਸ਼ੁਰੂਆਤ ਦਾ ਸੰਕੇਤ ਕਰਦੀ ਆ। ਪੰਜਾਬ ਵਿੱਚ ਸਰਦੀਆਂ ਦੀ ਬਾਰਿਸ਼ ਕਿਵੇਂ ਹੁੰਦੀ ਆ? ਭੂ ਮੱਧ ਸਾਗਰ ਤੋਂ ਔਸਤਨ ਚੱਕਰਵਾਤ ਸਰਦੀਆਂ ਦੀ ਵਰਖਾ ਦਾ ਕਾਰਨ ਬਣਦੇ ਨੇ, ਜਿਹਨੂੰ ਪੱਛਮੀ ਡਿਸਟਰਬੈਂਸ ਬੋਲਦੇ ਹਾਂ ਅਸੀਂ। ਸਰਦੀਆਂ ਦੀ ਵਰਖਾ ਕਿਸ ਲਈ ਲਾਭਦਾਇਕ ਆ? ਰਾਵੀ ਦੀਆਂ ਫਸਲਾਂ ਲਈ। ਪੰਜਾਬ ਵਿੱਚ ਮੌਨਸੂਨ ਡੈਸ਼ ਤੋਂ ਵਾਪਸੀ ਕਰਦੇ ਨੇ? ਸਤੰਬਰ ਦੇ ਮਹੀਨੇ ਤੋਂ। ਕਿਹੜੇ ਖੇਤਰ ਨੂੰ ਪੰਜਾਬ ਦਾ ਦਿਲ, ਹਾਰਟ ਆਫ ਪੰਜਾਬ ਕਿਹਾ ਜਾਂਦਾ ਹੈ? ਮਾਝੇ ਨੂੰ। ਖਾਦਰ ਖੇਤਰ ਪੰਜਾਬ ਵਿੱਚ ਡੈਸ਼ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਵੇਟ ਖੇਤਰ ਦੇ ਨਾਮ ਨਾਲ। ਸਤਲੁਜ ਤੇ ਬਿਆਸ ਕਿੱਥੇ ਮਿਲਦੇ ਨੇ? ਹਰੀਕੇ ਪੱਤਣ 'ਚ ਮਿਲਦੇ ਨੇ। ਪੰਜਾਬ ਦੀ ਸਭ ਤੋਂ ਲੰਬੀ ਨਦੀ ਸਤਲੁਜ ਨਦੀ ਆ। ਪੰਜਾਬ ਦੀ ਸਭ ਤੋਂ ਲੰਬੀ ਨਹਿਰ ਕਿਹੜੀ ਆ? ਸਰਹੰਦ ਨਹਿਰ ਆ। ਸਤਲੁਜ ਨਦੀ ਭਾਰਤ ਦੇ ਕਿਹੜੇ ਦੋ ਭਾਗਾਂ ਰਾਜਾਂ ਵਿੱਚੋਂ ਵਗਦੀ ਹੈ? ਹਿਮਾਚਲ ਤੇ ਪੰਜਾਬ ਦੇ ਵਿੱਚੋਂ ਵਗਦੀ ਆ। ਰੋਪੜ ਥਰਮਲ ਪਲਾਂਟ ਕਿਸ ਨਦੀ ਦੇ ਕੰਢੇ ਆ? ਸਤਲੁਜ ਦੇ। ਪਹਾੜੀ ਅਨਾਜ ਮੰਡੀ, ਸੌਰੀ, ਕਿਹੜੀ ਅਨਾਜ ਮੰਡੀ ਨੂੰ ਪੂਰੇ ਏਸ਼ੀਆ ਵਿੱਚ ਸਭ ਤੋਂ ਵੱਡਾ ਮੰਨਿਆ ਗਿਆ ਹੈ? ਖੰਨਾ ਅਨਾਜ ਮੰਡੀ ਨੂੰ। ਤਾਂ ਇਹ ਸੀਗੀ ਇੱਕ revision, quick revision question answer, ਜਿਹੜੇ ਕਿ ਪੰਜਾਬ ਭੂਗੋਲ ਦਾ ਹਿੱਸਾ ਨੇ। ਤਾਂ ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਨੇ ਜਿਹੜੀਆਂ ਉਹ ਹੈਲਪਫੁਲ ਹੋਣਗੀਆਂ। ਕੋਈ ਵੀ ਟੈਸਟ ਤੁਸੀਂ ਦਿੰਦੇ ਹੋ, ਜੀਕੇ ਤੁਹਾਡੀ ਜਿਹੜੀ ਆ ਉਹ ਮਜ਼ਬੂਤ ਹੋਊਗੀ। ਇਸ ਲਈ ਪੂਰੀ ਦੀ ਪੂਰੀ ਵੀਡੀਓ ਦੇਖਿਆ ਕਰੋ ਤੇ ਕਮੈਂਟ, ਲਾਈਕ, ਸ਼ੇਅਰ ਕਰੋ। Okay, thanks.